ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਟਾਈਮ 11 ਵੱਜ ਗਏ ਆ ਤੇ ਮੈਨੂੰ ਤਾਂ ਹੁਣ ਆਦਤ ਪਈ ਕਰਨੀ। ਟਾਈਮ 11 ਵੱਜ ਗਏ ਆ ਤੇ ਮੰਮੀ ਹੁਣੀ ਤੇ ਮੇਰੀ ਛੋਟੀ ਭੈਣ ਹੁਣੀ ਆਉਣ ਲੱਗੇ ਆ ਅੱਜ, ਕਹਿੰਦੇ ਅਸੀਂ ਆਉਣਾ ਆ। ਮੈਂ ਕਿਹਾ ਚਲੋ ਆ ਜਾਓ। ਅੱਜ ਹੈਗੀ ਹੈ ਜੀ ਸਾਡੀ ਐਨੀਵਰਸਰੀ ਤੇ ਵੈਸੇ ਮੈਂ ਕੱਲ੍ਹ ਵਾਲੇ ਵਲੌਗ 'ਚ ਦੱਸਿਆ ਹੋਣਾ, ਇਹ ਵਾਲਾ ਵਲੌਗ ਹੁਣ ਕੱਲ੍ਹ ਨੂੰ ਆਉਣਾ ਕਿਉਂਕਿ ਅਸੀਂ ਇੱਕ ਦਿਨ ਪਹਿਲਾਂ ਦਾ ਵਲੌਗ ਬਣਾਉਂਦੇ ਆ। ਅੱਜ ਹੈਗੀ ਹੈ ਜੀ 6 ਤਰੀਕ ਤੇ ਆਪਾਂ ਇੱਥੇ ਲੱਗੇ ਹਾਂ ਜੀ ਪਕੌੜਿਆਂ ਦੀ ਤਿਆਰੀ ਕਰਨ। ਤੇ ਸਮਰ ਦੇ ਪਾਪਾ ਨੂੰ ਵੀ ਮੈਂ ਕਿਹਾ ਫਟਾਫਟ ਮੇਰੇ ਨਾਲ ਕਟਾ ਦਿਓ, ਥੋੜਾ ਲੇਟ ਜੇ ਹੋ ਗਏ ਆ। ਮੈਂ ਕਿਹਾ ਚੱਲ ਸਾਰਾ ਸਮਾਨ ਕੱਟਿਆ ਵੱਢਿਆ ਹੋਊਗਾ ਫਿਰ ਮੈਂ ਬਣਾ ਤਾਂ ਲਊਂਗੀ ਟਾਈਮ ਨਾਲ। ਤੇ ਛੋਲੇ, ਚਿੱਟੇ ਛੋਲੇ ਬਣਾਉਣੇ ਆ, ਉਹ ਮੈਂ ਉਬਲਣੇ ਰੱਖ ਦਿੱਤੇ ਆ, ਵਿੱਚ ਆਲੂ ਰੱਖਤੇ ਆ ਥੋੜੇ ਜਿਹੇ ਉਬਲਣੇ ਤੇ ਉਹ ਵੀ ਵਿੱਚ ਪਾਵਾਂਗੇ। ਸਮਰ ਪੁੱਤ ਤੂੰ ਡੈਗ ਜਾਣਾ। ਸਮਰ ਵੀ ਅਲਤਾ ਉਲਤਾ ਲੱਗਾ ਆ, ਜੀ ਖੇਡਣ ਲੱਗਾ ਨਿਆਣਿਆਂ ਨਾਲ। ਤੇ ਅਸੀਂ ਹੁਣ ਕੱਟ ਲਈਏ ਆਹ ਸਮਾਨ। ਮੈਨੂੰ ਇਹ ਆ, ਮੈਂ ਕਿਹਾ ਤੂੰ ਛੋਲਿਆਂ ਨੂੰ ਤੜਕਾ ਲਾ ਦੇਣਾ ਫਟਾਫਟ, ਤੇ ਚੌਲ ਤੇ ਉਹੀ ਰਹਿ ਜਾਣੇ ਆ, ਦਹੀਂ ਲਿਆਂਦੇ ਨੀ।
ਨਹੀਂ ਤੂੰ ਦੱਸਿਆ।
ਹਾਂ, ਤੜਕਾ ਲਾ ਦੇਣਾ। ਇੱਕ ਪੁੱਚਾ ਕਰ ਜਾ। ਹਾਏ ਪਾਪਾ ਦੇ ਵੀ ਉਹ ਆਪ ਕਦੀ ਤੁਸੀਂ ਕਰ ਦੋ ਮੇਰੀ, ਮੈਂ ਨਹੀਂ ਕਰਨਾ। ਕੀ ਆ? ਇਹਦੇ ਵੀ ਮੱਥੇ ਤੇ ਟੋਪੀ ਨਾਲ ਫੈਂਸਣੀਆਂ ਮੂੰਹ ਤੇ ਨਿਕਲ ਗਈਆਂ। ਸਮਰ ਦੇ ਮੂੰਹ ਤੇ ਦਾਣੇ ਜਿਹੇ ਨਿਕਲੇ ਆ। ਮਿੱਠੋ ਡੈਗ ਜਾਣਾ ਪੁੱਤ ਤੂੰ।
ਆਪਾਂ ਜ਼ਿਆਦਾ ਸੈਲੀਬ੍ਰੇਟ ਨਹੀਂ ਕਰਦੇ ਹੁੰਦੇ ਇੰਨਾ, ਕਿਉਂਕਿ ਹਜੇ ਟਾਈਮ ਨਹੀਂ ਹੈਗਾ ਇੰਨਾ ਜ਼ਿਆਦਾ ਸੈਲੀਬ੍ਰੇਟ ਕਰਨੇ ਦਾ, ਇੱਦਾਂ ਹੀ ਆ ਹਜੇ।
ਓਏ ਉਧਰ ਖੇਡ ਸਮਰ, ਚੱਲ ਉਧਰ ਖੇਡ।
ਤੇ ਥੋੜ੍ਹਾ ਬਹੁਤਾ ਇੱਦਾਂ ਪਕੌੜੇ ਪਕੂੜੇ ਕੱਢ ਲਈਦੇ ਆ, ਜਾਂ ਫਿਰ ਅੱਗੇ ਅਸੀਂ ਪਿਛਲੀ ਵਾਰ ਮਿੱਠੇ ਦਾ ਡੱਬਾ ਲੈ ਆਂਦਾ ਸੀਗਾ, ਉਹ ਖਾ ਲਿਆ, ਪਕੌੜੇ ਪਕੂੜੇ ਕੱਢੇ ਨਹੀਂ ਸੀਗੇ। ਤੇ ਇੱਦਾਂ ਬਸ ਘਰੇ ਹੀ ਆਹ ਪਕੌੜੇ ਪਕੂੜੇ ਕੱਢ ਕੇ ਮਨਾ ਲਈਦੀ ਆ। ਮੰਮੀ ਮੇਰੇ ਕਹਿੰਦੇ ਸੀਗੇ, ਕਹਿੰਦੇ ਚੱਲ ਵੀ ਤੁਹਾਡੀ ਨਾਲੇ anniversary ਆ, ਨਾਲੇ ਮੈਂ ਲੋਹੜੀ ਦੇ ਜਾਂਦੀ ਆ। ਇਸ ਕਰਕੇ ਫਿਰ ਉਹ ਕਹਿੰਦੇ ਮੈਂ ਆ ਜਾਂਦੀ ਆ। ਮੇਰੀ ਭੈਣ ਹੁਣੀ ਵੀ ਉੱਥੇ ਆਏ ਸੀਗੇ ਮੰਮੀ ਹੁਣਾਂ ਕੋਲ, ਉਹ ਕਹਿੰਦੇ ਚੱਲ ਹੁਣ ਅਸੀਂ ਆਏ ਹਾਂ ਵੀ ਉੱਧਰ ਨੂੰ ਚੱਲ ਜਾ ਹੀ ਆਉਂਦੇ ਆ। ਤਾਂ ਨਾਲੇ ਅੱਜ ਉਹ anniversary ਸੀ ਸਾਡੀ, ਤੇ ਤਾਂ ਕਰਕੇ ਉਹ ਹੁਣ ਲੱਗੇ ਆ ਆਉਣ। ਉੱਦਾਂ ਨਹੀਂ ਤਾਂ ਮੰਮੀ ਕਹਿੰਦੇ ਸੀ ਮੈਂ 10 ਤਰੀਕ ਤੋਂ ਬਾਅਦ ਆਊਂਗੀ, ਤੇ ਹੁਣ ਚਲੋ ਉਹਨਾਂ ਦਾ ਹੁਣ ਪਲਾਨ ਬਣ ਗਿਆ ਤਾਂ ਉਹ ਲੱਗੇ ਆ ਆਉਣ ਹੁਣ।
ਕੱਟਣੇ ਲੱਗ ਗਏ।
ਇਹ ਦੇਖੋ ਕੱਟ ਕੇ
ਕਿੱਦਾਂ ਕੱਟਣੇ? ਸੈਂਪਲ ਦੇ ਇੱਕ।
ਹੈਂ, ਉੱਦਾਂ ਦੇ ਕੱਟ ਲਓ, ਉੱਦਾਂ ਵਧੀਆ ਬਣਦੇ। ਇੱਦਾਂ ਕਰਕੇ ਜਾਂ ਫਿਰ ਲੱਛੇਦਾਰ ਜਿੱਦਾਂ ਜ਼ਿਆਦਾ ਲੰਬੇ ਨਾ ਹੋਣ। ਗੋਪੀ ਕਹਿੰਦਾ ਮੇਰਾ ਢਿੱਡ ਖਰਾਬ ਹੋਇਆ ਆ, ਮੈਂ ਚਿੱਟੇ ਛੋਲੇ ਬਣਨ ਲੱਗੇ ਨਾਲ ਪਕੌੜੇ।
ਮੇਰੇ। ਅੱਖਾਂ ਖੋਲਾਂ, ਹੋ ਅੱਖਾਂ ਖੋਲਾਂ, ਅੱਖਾਂ ਖੋਲਾਂ ਤੇ ਸਾਵੇਂ ਤੂੰ ਹੋਵੇਂ, ਜੇ ਮੀਚਾਂ ਤੇ ਸੁਪਨੇ ਤੇਰੇ। ਕੇਸਾਂ ਵਿੱਚ ਗੁੰਦਾ ਸੋਹਣੇ ਫੁੱਲ ਮੈਂ ਕਰੀਰਾਂ ਦੇ, ਤੇਰੇ ਨਾਲ ਮੁਕਾਬਲੇ ਕੀ ਸੱਸੀਆਂ ਤੇ ਹੀਰਾਂ ਦੇ। ਕੱਲਾ ਕੱਲਾ ਮੈਂ ਪੁਗਾਉਣਾ ਤੇਰੇ ਨਾਲ ਹਾਨਣੇ, ਚਾ ਦਿਲ ਵਿੱਚ ਸਾਂਭੇ ਨੇ ਬਥੇਰੇ। ਪੱਲਾ ਅੱਡ ਕੇ ਦੁਆ ਇਹੋ ਮੰਗ ਲਾਂ ਮੈਂ, ਅੱਲਾ ਦਿਲ ਦੀ ਸੁਣੇ।
ਜੇ ਮੇਰੇ। ਅੱਖਾਂ ਖੋਲਾਂ ਤੇ ਸਾਵੇਂ ਤੂੰ ਹੋਵੇਂ, ਜੇ ਮੀਚਾਂ ਤੇ ਸੁਪਨੇ ਤੇਰੇ। ਸਦਕੇ ਜੀ ਜਾਨ ਦੇ ਦਾਂ ਤੇਰੀਆਂ ਅਦਾਵਾਂ ਤੇ, ਤੇਰੀ ਮੇਰੀ ਪੈੜ ਹੋਵੇ ਪਿੰਡ ਦਿਆਂ ਰਾਵਾਂ ਤੇ। ਹਾਂ, ਆਥਣਾਂ ਨੂੰ ਦੀਵੇ ਇਕੱਠੇ ਬਾਲੀਏ, ਤਾਰੇ ਗਿਣੀਏ ਨੀ।
ਐਂਡ ਨੂੰ ਆ ਗਏ ਹੈਂ। ਬਸ ਇੰਨਾ ਪਾਣੀ।
ਅੱਜ ਮੈਂ ਕਿਹਾ ਮੈਂ ਸ਼ਹਿਰ ਜਾਣਾ।
ਰਸਤੇ ਚ ਲੱਗ ਜਾਂਦੀ ਸੀ ਜਾਣਾ ਸੀ।
ਗੁਰਦੁਆਰੇ ਨੂੰ ਤਾਂ ਆਪਾਂ ਗਏ ਨੀ, ਚੱਲ ਪੁੱਛਿਆ ਮੈਂ ਇਹਨਾਂ 15 ਤਰੀਕ ਫਰਵਰੀ ਦਾ ਵਿਆਹ ਅੱਜ ਤੱਕ ਤੇ ਵਿਆਹ ਵਾਲੀ ਵਰਦੀ ਲੈ ਕੇ ਦਿੰਦੀ ਨਾ।
ਕੋਟ ਪੈਂਟ ਲੈ ਕੇ ਦੇਣੀ ਪੈਣੀ।
ਆਹੋ। ਉਹਦਾ ਫਾਇਦਾ ਨਹੀਂ ਕੋਟ ਪੈਂਟ ਦਾ।
ਮੈਂ ਤੈਨੂੰ ਕਹਿੰਦੀ
ਦੇਖ, ਹੁਣ ਵੀ ਆ ਜਾਣਾ ਗਾਂਹ ਆਉਣਾ ਨੀ, ਜੇ ਵਰਦੀ ਆ ਜਿਹੜੀ ਉਹ ਤਾਂ ਚੱਲ ਬੰਦਾ ਘਰੇ ਵੀ ਪਾ ਲੈਂਦਾ, ਕੋਟ ਪੈਂਟ ਥੋੜੀ ਘਰੇ ਪੈਣਾ ਹਨਾ।
ਉਹ ਦੁਸ਼ਾਂਤ ਨੇ ਉਦੋਂ ਲਿਆ ਕੇ ਰੱਖ ਲਿਆ, ਹੁਣ ਉਹ ਕੰਧ ਨੂੰ ਕਰ ਦਿੱਤਾ
ਇੱਕ ਜਾ।
ਹਾਂਜੀ ਹੈ।
ਡੱਬਾ।
ਇਹ ਉਹ ਮਿਰਚਾਂ ਮੁਰਚਾਂ ਲੈ ਲੈਂਦੇ ਜਾਂ ਲੈ ਆਂਦੇ।
ਹਾਂ,
ਫੀਲਿੰਗ ਆ ਗਈ ਘਰ।
ਹਾਂ, ਛੋਲਿਆਂ ਦਾ ਕਿੱਦਾਂ ਹੈ?
ਹੈਂ?
ਉਹਦਾ ਕਿੱਦਾਂ ਸਬਜ਼ੀ ਬੰਦ ਕਰ ਲਿਆ?
ਬੰਦ ਕਰ ਦੇ।
ਕਿੱਥੇ ਰੱਖਣੀ ਚਾਹ?
ਇੱਥੇ ਫੜਾ ਦੇ ਇੱਥੇ ਪਾਣੀ ਫੜ ਲਾ, ਥੱਲੇ ਰੱਖ।
ਪਲੇਟ ਹੈਗੀ
ਇੱਕ ਤਾਂ ਹੈਗੀ ਉਹ ਸੌਸ ਜੀ ਪਈ ਹੋਣੀ ਆ।
ਗਲਾਸ ਹੈ?
ਫਰਿੱਜ 'ਚ।
ਕੀ ਲਿਆ?
ਫਰਿੱਜ 'ਚ।
ਗਲਾਸ ਮੈਨੂੰ ਦੱਸ ਦਿੰਦੇ, ਮੈਂ ਗਲਾਸ ਚ ਪਾ ਲਿਆਉਂਦੀ।
ਰਾਤ ਪੀਂਦੀ ਆ।
ਰੱਖ ਲੈ।
ਇਹਨੂੰ ਚੱਕ ਲੈਂਦੇ।
ਮੰਮੀ ਹੁਣੀ ਆ ਗਏ ਸੀਗੇ, ਮੁੜ ਕੇ ਵੀਡੀਓ ਚੱਜ ਨਾਲ ਨਹੀਂ ਬਣਾ ਹੋਈ। ਚਾਹ ਪਾਣੀ ਪੀ ਲਿਆ ਤੇ ਆਹ ਮੰਮੀ ਲੋਹੜੀ ਲੈ ਕੇ ਆਏ ਸੀਗੇ। ਤੇ ਆਹ ਮੇਰਾ ਸੂਟ ਆ, ਰੈਡੀਮੇਡ ਆ, ਆਹ ਮੰਮੀ ਦਾ ਆ, ਬਾਕੀ ਜਿਹੜਾ ਸਮਾਨ ਹੁੰਦਾ ਆ ਇਹ ਆ।
ਸਮਰ ਕਿੱਥੇ ਗਿਆ?
ਬਾਹਰ
ਫਿਰ ਉਹ ਵੀ ਲਿਆ ਕੇ ਰੱਖ ਲੈਂਦੀ ਤਾਂ ਪੇਸਟਰੀਆਂ ਦਾ ਕਹਿ ਅੱਜ ਉਹ ਵੀ।
ਪੁੱਠੀ ਵੀਡੀਓ ਬਣੀ ਜਾਂਦੀ ਕਿ ਨਹੀਂ?
ਕੋਈ ਨਹੀਂ ਆ, ਸਿੱਧੀ ਹੋ ਹੀ ਜਾਣੀ ਬਾਅਦ ਚੋਂ।
ਅੱਛਾ, ਤੇ ਮੁਸਕਾਨ ਹੁਣੀ ਲੈ ਕੇ ਆਏ ਆ, ਪੇਸਟੀਆਂ ਜੀਆਂ ਲੈ ਆਏ ਆ ਤੇ ਹੋਰ ਕੀ ਆ, ਭੁਜੀਆ ਲੈ ਕੇ ਆਈ ਆ ਸਮਰ ਲਈ ਤੇ ਆ ਪੇਸਟਰੀਆਂ ਦਾ ਡੱਬਾ ਲਿਆਏ ਆ anniversary ਕਰਕੇ।
ਓ ਮਾਈ ਗॉड।
ਆਹ ਦੇ ਕਿੱਦਾਂ ਹੋ ਗਈਆਂ। ਇਹ ਕਿੱਥੋਂ ਲਿਆਏ? ਰਾਣੀਪੁਰੋਂ? ਇਹਨਾਂ ਦਾ ਇੱਦਾਂ ਦਾ ਹੀ ਹੁੰਦਾ ਕੰਮ।
ਉਹ ਕੁੜੀ ਜੀ ਤਾਂ ਆ ਮੰਮੀ ਤੇਰੀ
ਨੈਣ ਦੇ ਖਾਣੀਆਂ ਹੀ ਆ ਚੱਕ ਕੇ ਹੁਣ।
ਸਾਰੀ ਉਹ ਖਰਾਬ ਹੋ ਜਾਣੀ ਆ।
ਤੇ ਬਾਹਰ ਬੈਠੇ ਆ ਡੈਡੀ ਹੁਣੀ, ਜੀਜਾ ਸਾਹਿਬ।
ਮੇਰੀ ਨਾ ਬਣਾਈ।
ਜੀਜਾ ਸਾਹਿਬ
ਧੁੱਪ ਕਿੰਨੀ ਤਿੱਖੀ ਨਿਕਲ ਗਈ।
ਅੱਗ ਸੇਕਦੇ ਪਏ ਆ।
ਬਾਏ।
ਤੇ ਰਾਤੀ ਮੀਂਹ ਬਹੁਤ ਜ਼ਿਆਦਾ ਪਿਆ, ਦੱਸਿਓ ਕਿੱਥੇ ਕਿੱਥੇ ਮੀਂਹ ਪਿਆ। ਬਰਫ਼ ਵੀ ਡਿੱਗੀ ਆ, ਗੜੇ ਪਏ ਆ।
ਚੰਗਾ ਪੁੱਤ, ਚੰਗਾ ਮੇਰੇ ਪੁੱਤ। ਕਹਿੰਦਾ
ਚਲੋ ਪਹਿਲਾਂ ਉਹ ਦੀਦੀ ਨੂੰ ਤਾਂ ਬੁਲਾ ਕੇ ਆਓ, ਪਾਪਾ ਨੂੰ ਵੀ ਹੈਲੋ ਕਰਕੇ ਆਓ। ਆ ਜਾਓ।
ਮਿਸ਼ਟੀ ਬਾਏ।
ਆ ਇਧਰੋਂ ਬਾਏ ਕਰੋ।
वीडियो को लाइक करे बोल दो।
हाँ, जो मेरी वीडियो को लाइक करेगा वो मैं उसको पैसे दूंगी, इतना कहने।
ਉਹ ਦੇਖਦੀ ਰਹਿੰਦੀ ਹੋਣੀ ਨਾ ਇਹ। ਉਹ ਦੇਖ ਉਹਨੂੰ ਕਿੰਨੀ ਕਾਹਲੀ ਆ ਪ੍ਰਾਹੁਣੇ ਸਾਹਿਬ ਨੂੰ।
ਚਲੋ ਠੀਕ ਹੈ।
ਆਹ ਦੇਖ ਉਹਨੂੰ ਗੋਪੀ ਨੂੰ ਕਿੰਨੀ ਕਾਹਲੀ ਆ। ਹੈ
ਮੇਰਾ ਮੋਬਾਈਲ
ਕਿੱਥੇ ਆ?
ਕਰਕੇ ਦੇ ਲੈ।
ਹਾਂਜੀ ਲਓ ਜੀ, ਟਾਈਮ 5:30 ਹੋ ਗਿਆ। ਮੰਮੀ ਹੁਣੀ ਸਾਰੇ ਜਾਣੇ ਚਲੇ ਗਏ ਸੀਗੇ ਤੇ ਮੌਸਮ ਵੀ ਬਹੁਤ ਖਰਾਬ ਹੋ ਗਿਆ ਹੈ। ਤੇ ਅਸੀਂ ਫਿਰ ਮੈਂ ਬਾਅਦ ਚੋਂ ਨੀ ਕੱਪੜੇ ਅਸੀਂ ਧੋ ਲਏ ਸੀਗੇ ਤੇ ਅੱਧੀ ਫੋਲ ਦਿੱਤੇ ਆ ਇੱਥੇ ਤੇ ਜਰਾਬਾਂ ਜਰੂਬਾਂ ਮੈਂ ਅੰਦਰ ਪਾ ਲਈਆਂ ਸਮਰ ਦੀਆਂ। ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ, ਫਿਰ ਮੀਂਹ ਮੂੰਹ ਦੇ ਚਾਂਸ ਲੱਗਦੇ ਆ ਰਾਤੇ ਵਾਂਗੂ, ਤੇ ਇਸ ਕਰਕੇ ਮੰਮੀ ਬਾਲਣ ਸਵੇਰ ਲਈ ਲੈ ਕੇ ਆਏ ਆ, ਪਾਥੀਆਂ ਪੁੱਥੀਆਂ। ਤੇ ਸਮਰ ਟਿਕਦਾ ਨਹੀਂ ਹੈਗਾ, ਇਹ ਕਹਿੰਦਾ ਮੈਂ ਬਾਹਰ ਜਾਣਾ। ਬਾਹਰ ਜਾਂਦਾ ਤਾਂ ਹੈਗਾ ਪਰ ਬੂਟ ਵੀ ਨਹੀਂ ਪਾਉਂਦਾ, ਨਾ ਟੋਪੀ ਲੈਂਦਾ ਸਿਰ ਤੇ।